ਜੀ ਬਾਈ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਭਰਾ ਦੀ ਮਦਦ ਕਰੋ ਯਾਰ, ਥੋੜ੍ਹੀ ਬਹੁਤੀ ਮਦਦ ਕਰ ਦਿਓ, 10, 20, 50, 100, ਜਿੰਨੇ ਜੋਗੇ ਤੁਸੀਂ ਹੈਗੇ ਆ। ਵਿਚਾਰੇ ਦਾ ਇਲਾਜ ਕਰਾਉਣਾ ਹੈ। ਬਿਲਕੁਲ ਕੁਝ ਵੀ ਨਹੀਂ ਘਰੇ ਰਹਿ ਗਿਆ ਯਾਰ, ਇੱਕ ਟਾਈਮ ਦਾ ਰੋਟੀ ਖਾਣ ਦਾ ਵੀ ਫਿਕਰ ਹੋਇਆ ਪਿਆ ਤੇ ਵਿਚਾਰੇ ਦੇ ਲੱਤ 'ਚ ਮੁਸ਼ਕ ਮਾਰਦਾ, ਲੱਤ ਦਾ ਸਾਰਾ ਸਰੀਰ ਗਲ ਗਿਆ ਵੀਰ ਦਾ। ਭਰਾਵੋ, ਅੱਜ ਤੁਹਾਡੀ ਮਦਦ ਦੀ ਲੋੜ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸੋਨੂੰ ਵੀ ਉਨਾ ਹੀ ਪੁੰਨ ਲੱਗਣਾ ਜਿੰਨਾ ਕੁ ਦਾਨ ਕਰਨ ਵਾਲੇ ਨੂੰ ਲੱਗਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਜੋ।
ਵਿਦੇਸ਼ 'ਚ ਬੈਠੇ ਆ ਮੇਰੇ NRI ਭੈਣ ਭਰਾ, ਸਭ ਨੂੰ ਮੇਰੀ ਹੱਥ ਜੋੜ ਕੇ ਫਤਿਹ ਦੀ ਸਾਂਝ ਕਰਦੇ ਹਾਂ, ਸਤਿ ਸ੍ਰੀ ਅਕਾਲ ਜੀ। ਜੀ ਗੱਲ ਐ ਹੋ ਗਈ ਵੀ 3 ਸਾਲ ਤੇ 2022 ਚ ਵੀ ਮੇਰੀ ਲੱਤ ਟੁੱਟੀ ਤੀ ਜੀ। ਆ ਤੁਸੀਂ ਲੱਤ ਦੇਖ ਸਕਦੇ ਆ ਜੀ। ਵੀ ਲੱਤ ਟੁੱਟਣ ਦੇ ਕਾਰਨ ਬਾਈ ਮੇਰੇ ਕਈ ਆਪਰੇਸ਼ਨ ਹੋ ਲਏ, ਵੀ ਰਾਡ ਪੈ ਗਈ ਤੀ, ਵੀ ਹੁਣ ਪਸ ਪਈ ਬਹੁਤ ਜ਼ਿਆਦੇ, ਵੀ ਮੇਰਾ ਇਲਾਜ ਨਹੀਂ ਹੋ ਰਿਹਾ। ਵੀ ਇਲਾਜ ਦੀ ਮੈਂ ਤੁਹਾਨੂੰ ਭੈਣ ਭਰਾਵਾਂ ਨੂੰ ਗੁਹਾਰ ਲਗਾਉਂਦਾ ਵੀ ਮੇਰੇ ਇਲਾਜ ਵਾਸਤੇ ਮੇਰੀ ਮਦਦ ਕਰੋ। ਵੀਰੋ, ਮੈਂ ਬਹੁਤ ਜ਼ਿਆਦਾ ਦੁਖੀ ਹਾਂ, ਇੱਕ ਨਰਕ ਦੇ ਵਿੱਚ ਪਿਆ, ਨਰਕ ਦੀ ਜ਼ਿੰਦਗੀ ਮੈਂ ਭੋਗ ਰਿਹਾ ਆਪਣਾ। ਵੀ ਮੈਂ ਦੋ ਟਾਈਮ ਇਹੀ ਕਹਿੰਦਾ ਵੀ ਪਰਮਾਤਮਾ ਆਇਆ ਤਾਂ ਮੈਨੂੰ ਠੀਕ ਕਰ ਦੇ, ਇਹ ਮੈਨੂੰ ਪਰਮਾਤਮਾ ਬਸ ਮਤਲਬ ਵੀ ਕਹਿਣ ਦਾ ਵੀ ਮੈਨੂੰ ਮੈਂ ਮਰ ਜਾਵਾਂ ਉਹ ਫਾਇਦੇ 'ਚ। ਤੁਸੀਂ ਦੇਖ ਸਕਦੇ ਆ ਵੀਰੋ, ਆਹ ਦੇਖੋ, ਮੇਰਾ ਹਾਲੇ ਮੋਢੇ ਦਾ ਹੀ ਆਪਰੇਸ਼ਨ ਅਧੂਰਾ, ਅੱਗ ਲੱਗ ਗਈ ਤੀ, ਸਾਰਾ ਸਰੀਰ ਮੇਰਾ ਫੂਕਿਆ ਵਾ, ਫੂਕਣੇ ਕਰਕੇ ਝੁਲਸਿਆ ਗਿਆ ਮੇਰਾ ਸਰੀਰ ਬਹੁਤ ਬੁਰੀ ਤਰ੍ਹਾਂ ਨਾਲ। ਵੀ ਮੈਂ ਬਹੁਤ ਨਰਕ ਦੀ ਜ਼ਿੰਦਗੀ ਜੀ ਰਿਹਾ। ਵੀਰੋ, ਜੇ ਤੁਸੀਂ ਮੇਰੀ ਮਦਦ ਦੇ ਵਾਸਤੇ ਕੋਈ ਮੇਰੀ ਮਦਦ ਕਰੋ, ਬਹੁਤ ਚੰਗੀ ਗੱਲ ਆ। ਮੇਰਾ ਇਲਾਜ ਅਧੂਰਾ। ਕਈ ਵਾਰੀ ਤਾਂ ਬਾਈ ਜੀ ਇਹੋ ਜਿਹਾ ਕੰਮ ਹੁੰਦਾ ਵੀ ਸਾਨੂੰ ਰੋਟੀ ਵੀ ਬਹੁਤ ਔਖੀ ਨਸੀਬ ਹੁੰਦੀ ਹੈ, ਰੋਟੀ ਵੀ ਤੰਗ ਹੈ, ਕਿਉਂ ਮੈਂ ਹੀ ਇਕੱਲਾ ਕਮਾਉਣ ਵਾਲਾ ਤਾਂ, ਮੈਂ ਹੀ ਖਾਣ ਵਾਲਾ ਤਾਂ, ਮੈਂ ਹੀ ਪੈ ਗਿਆ, ਬੱਚਾ ਮੇਰਾ ਨਿਆਣਾ ਹਾਲੇ, ਤੁਸੀਂ ਦੇਖ ਸਕਦੇ ਜੀ।
ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹਦਾ ਇਲਾਜ ਕਰਾ ਦਿਓ।
ਬਾਈ ਜੀ, ਵੀ ਮੈਂ ਬਹੁਤ ਦੁਖੀ ਹਾਂ। ਮੈਂ ਦੋ ਟਾਈਮ ਇਹੀ ਕਹਿੰਦਾ ਵੀ ਰੱਬਾ ਜਾਂ ਤਾਂ ਮੈਨੂੰ ਠੀਕ ਕਰ ਦੇ ਜਾਂ ਮੈਨੂੰ ਚੱਕ ਲਾ। ਜਿਹੜਾ ਮੇਰਾ ਬਾਈ ਜੀ ਨੰਬਰ ਆ 9478584695, ਇਹੀ ਮੇਰਾ ਗੂਗਲ ਪੇ ਨੰਬਰ ਚੱਲਦਾ। ਤੁਸੀਂ ਨੰਬਰ ਵੀ ਦੇ ਸਕਦੇ ਆ, ਮੈਂ ਤੁਹਾਨੂੰ ਨੰਬਰ ਵੀ ਬਾਈ, ਮੈਂ ਤੁਹਾਨੂੰ ਨੰਬਰ ਵੀ ਦਿਖਾ ਦਿੰਦਾ ਵੀ ਆਹ ਦੇਖੋ ਜੀ, ਇਹ ਮੇਰਾ ਨੰਬਰ ਚੱਲਦਾ, ਇਹ ਹੀ ਮੇਰਾ ਨੰਬਰ ਆ 9478584695। ਦੁਬਾਰਾ ਇੱਕ ਵਾਰ ਅਸੀਂ ਫੇਰ ਬੋਲ ਦਿੰਦੇ ਹਾਂ, ਜਿਹੜਾ ਮੇਰਾ ਪਿੰਡ ਆ ਜੀ ਜਲਬੇੜੀ ਗਹਿਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਅਸੀਂ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਭੈਣ ਭਰਾਵਾਂ ਨੂੰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਜਲਬੇੜੀ ਗਹਿਲਾਂ ਤੋਂ ਮੈਂ ਦੁਬਾਰਾ ਫੇਰ ਇੱਕ ਵਾਰੀ ਬੋਲ ਦਿੰਦਾ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਮੇਰੀ ਲੱਤ ਦਾ ਵੀਰੋ ਮੇਰਾ ਇਲਾਜ ਕਰਾ ਦਿਓ, ਮੈਨੂੰ ਨਰਕ ਚੋਂ ਕੱਢ ਲਓ। ਦੇਖ ਸਕਦੇ ਸੀ ਮੇਰੀ ਲੱਤ ਦਾ ਬਹੁਤ ਬੁਰਾ ਹਾਲ ਆ, ਇੰਨੀ ਮਾੜੀ ਹਾਲਤ ਹੋ ਗਈ ਵੀ ਮੈਂ ਹੀ ਇਕੱਲਾ ਕਮਾਉਣੇ ਵਾਲਾ ਤਾਂ ਮੈਂ ਹੀ ਮੰਜੇ ਤੇ ਪੈ ਗਿਆ, ਕੰਮ ਕਾਰ ਠੱਪ ਹੋ ਗਿਆ।
ਹੈਂ ਜੀ, ਕੰਮਕਾਰ ਮੇਰਾ ਠੱਪ ਹੋ ਗਿਆ, ਮੇਰਾ ਬੱਚਾ ਨਿਆਣਾ। ਇਸ ਕਰਕੇ ਬਾਈ ਜੀ ਅਸੀਂ ਮਤਲਬ ਸਾਨੂੰ ਦੁੱਧ ਪਾਣੀ ਤੇ ਵੀ ਅਸੀਂ ਤੰਗ ਹਾਂ, ਖਰਚੇ ਪਾਣੀ ਤੇ ਅਸੀਂ ਤੰਗ ਹੋ ਗਏ, ਇਲਾਜ ਤੇ ਇਲਾਜ ਮੇਰਾ ਅਧੂਰਾ, ਇਲਾਜ ਨਹੀਂ ਮੇਰਾ ਹੋ ਰਿਹਾ। ਮੇਰੇ ਹੱਥ ਬੰਨ੍ਹ ਕੇ ਭੈਣ ਭਰਾਵਾਂ ਨੂੰ ਬੇਨਤੀ ਆ, NRI ਵੀਰਾਂ ਨੂੰ, ਜਿੰਨੇ ਵੀ ਆਪਣੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਆ, ਆਪਣੀ ਇੰਡੀਆ ਦੇ ਵਿੱਚ ਬੈਠੇ ਆ, ਬਹੁਤ ਵਧੀਆ ਵਧੀਆ ਸੰਸਥਾਵਾਂ ਬੈਠੇ ਆ, ਚੰਗੇ ਚੰਗੇ ਵਕੀਲ ਭਾਈਚਾਰੇ ਬੈਠਾ, ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰਾ ਇਲਾਜ ਵਾਸਤੇ ਮੇਰੀ ਮਦਦ ਕਰੋ। ਬਹੁਤ ਦਾਨੀ ਲੋਕ ਆ, ਮੈਨੂੰ ਤੁਹਾਡੇ ਪਰ ਮਾਣ ਆ ਵੀਰੋ, ਵੀ ਤੁਸੀਂ ਮੈਨੂੰ ਨਰਕ ਦੇ ਵਿੱਚ ਕੱਢ ਲਓਗੇ, ਤਾਂ ਹੀ ਕਰਕੇ ਮੈਂ ਤੁਹਾਨੂੰ ਵਾਰ-ਵਾਰ ਵੀਡੀਓ ਪਾ ਰਿਹਾ। ਮੇਰੀ ਪੱਤਰਕਾਰਾਂ ਵੀਰਾਂ ਨੂੰ ਬੇਨਤੀ ਹੈ ਵੀਰ ਜੀ, ਵੀ ਮੇਰੀ ਜਿਹੜੀ ਵੀਡੀਓ ਆ ਵੀ ਬਹੁਤ ਵਧੀਆ ਜਗ੍ਹਾ ਦੇ ਵਿੱਚ ਉਹ ਸ਼ੇਅਰ ਕਰਿਓ। ਮੇਰੀ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜੀ ਮੇਰੀ ਵੀਡੀਓ ਚੱਲ ਰਹੀ ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਪਿੰਡ ਜਲਬੇੜੀ ਤੋਂ, ਵੀ ਦੱਬ ਕੇ ਸ਼ੇਅਰ ਕਰ ਦਿਓ ਵੀ ਕਿਸੇ ਦਾਨੀ ਸੱਜਣ ਤੱਕ ਪਹੁੰਚ ਜਾਵੇ। ਬਾਈ ਜੀ, ਮੇਰਾ ਇਲਾਜ ਹੋ ਜਾਵੇ। ਆਹ ਤੁਸੀਂ ਦੇਖ ਸਕਦੇ ਆ, ਤੁਸੀਂ ਤਰਸ ਕਰੋ ਜੀ ਮੇਰੇ ਬੱਚੇ ਪਰ, ਮੇਰੇ ਬੱਚੇ ਪਰ ਤਰਸ ਕਰੋ, ਮੇਰੇ ਤੇ ਤਰਸ ਕਰੋ ਜੀ। ਚੰਗਾ ਬਾਈ ਜੀ, ਜੇ ਕੋਈ ਮੇਰੇ ਤੋਂ ਕੋਈ ਗਲਤ ਕੋਈ ਲਫ਼ਜ਼ ਨਿਕਲ ਗਿਆ ਹੋਵੇ, ਹੱਥ ਬੰਨ੍ਹ ਕੇ ਖਿਮਾ ਦਾ ਜਾਚਕ ਆ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।